ਪਿਆਣਕ ਸੜਕ ਹਾਦਸਾ ਵਾਪਰਿਆ ਦਰਸਲ ਇੱਕ ਟਰੱਕ ਅਤੇ ਸਵਾਰਗਾਨਾ ਭਰੀ ਹੋਈ ਬੱਸ ਦੀ ਆਹਮੋ ਸਾਹਮਣੇ ਟੱਕਰ ਹੋ ਜਾਂਦੀ ਆ ਤਾਂ ਇਹ ਬੱਸ ਅਤੇ ਟਰੱਕ ਜਿਹੜੇ ਪੁਲ ਤੇ ਆਹਮੋ ਸਾਹਮਣੇ ਇਹਨਾਂ ਦੀ ਟੱਕਰ ਹੋਈ ਹੈ ਤੇ ਬਾਅਦ ਦੇ ਵਿੱਚ ਬੱਸ ਪੁਲ ਤੋਂ ਥੱਲੇ ਜਾ ਡਿੱਗਦੀ ਆ ਤੇ ਕਈ ਸਵਾਰੀਆਂ ਦੀ ਮੌਤ ਦਾ ਖਾਸ਼ਾ ਵੀ ਜਤਾਇਆ ਜਾ ਰਿਹਾ ਤਾਂ ਇਹ ਤਸਵੀਰਾਂ ਤੁਹਾਨੂੰ ਮੌਕੇ ਦੀਆਂ ਦਿਖਾ ਰਹੇ ਆ ਤਫਰੀਦਕੋਟ ਕੋਟਕਪੂਰੇ ਦੇ ਨਜ਼ਦੀਕ ਜਿਹੜੀ ਇਹ ਸੇਵ ਨਾਲਾ ਡਰੇਨ ਜਿਹੜਾ ਇਹ ਪੈਂਦਾ ਹੈਗਾ ਇਸ ਦਾ ਪੁਲ ਜਿਹੜਾ ਕਾਫੀ ਤੰਗ ਦੱਸਿਆ ਜਾਂਦਾ ਤਾਂ ਉੱਥੇ ਇੱਕ ਪਾਸੋਂ ਬੱਸ ਆ ਰਹੀ ਸੀ ਤੇ ਦੂਸਰੇ ਪਾਸੋਂ ਟਰੱਕ ਆ ਰਿਹਾ ਸੀਗਾ ਤਾਂ ਉੱਥੇ ਜਦੋਂ ਇੱਥੇ ਪਾਸ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਆਮੋ ਸਾਹਮਣੇ ਟੱਕਰ ਹੋ ਜਾਂਦੀ ਹੈ ਤੇ ਬਾਅਦ ਵਿੱਚ ਬੱਸ ਜਿਹੜੀ ਸੇਵ ਨਾਲੇ ਚ ਜਾ ਡਿੱਗਦੀ ਆ ਤਾਂ 4 ਤੋਂ 5 ਲੋਕਾਂ ਦੀ ਮੌਤ ਮੌਤ ਦਾ ਖਸ਼ਾ ਜਤਾਇਆ ਜਾ ਰਿਹਾ ਹਾਲਾਂਕਿ ਅਜੇ ਅਧਿਕਾਰਤ ਪੁਸ਼ਟੀ ਨਹੀਂ ਕੀਤੀ ਗਈ ਪਰ ਜਿਹੜੇ ਸਾਡੇ ਰਿਪੋਰਟਰ ਮੌਕੇ ਤੇ ਮੌਜੂਦ ਨੇ ਉਹਨਾਂ ਦੇ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਆ ਤਾਂ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਆਮ ਤੌਰ ਤੇ ਜਦੋਂ ਆਪਾਂ ਇਹ ਫਰੀਦਕੋਟ ਜਾਂ ਫਿਰ ਪਿੰਡਾਂ ਸਾਈਡ ਕਈ ਪਿੰਡਾਂ ਦੀ ਗੱਲ ਕਰਦੇ ਆ ਤਾਂ ਉੱਥੋਂ ਇਹ ਸੇਮ ਨਾਲ ਜਿਹੜਾ ਉਲੰਘਦਾ ਹੈਗਾ ਉਧਰ ਆਮ ਤੌਰ ਤੇ ਉਸ ਨੂੰ ਡਰੇਨ ਵੀ ਕਹਿ ਦਿੱਤਾ ਜਾਂਦਾ ਤਾਂ ਇਹ ਡਰੇਨ ਦੇ ਪੁਲ ਦੇ ਉੱਤੋਂ ਦੀ ਜਦੋਂ ਇੱਕ ਪਾਸੇ ਬੱਸ ਆ ਰਹੀ ਸੀਗੀ ਤੇ ਦੂਸਰੇ ਪਾਸੇ ਟਰੱਕ ਤਾਂ ਦੋਨਾਂ ਦੀ ਆਪਸ ਦੇ ਵਿੱਚ ਟੱਕਰ ਹੋ ਜਾਂਦੀ ਆ ਤਾਂ ਇਹੋ ਉਹ ਟਰੱਕ ਹੈਗਾ ਜਿਸ ਦੇ ਨਾਲ ਟੱਕਰ ਹੋਈ ਆ ਬੱਸ ਦੇ ਵਿੱਚ ਸਵਾਰੀਆਂ ਜਿਹੜੀਆਂ ਕਾਫੀ ਸਵਾਰ ਸਨ ਕਿਉਂਕਿ ਨਿਊ ਦੀਪ ਬੱਸ ਦੀ ਬੱਸ ਸੀਗੀ ਜੇਕਰ ਇਹ ਸਰਵਿਸ ਦੀ ਗੱਲ ਕੀਤੀ ਜਾਵੇ ਤਾਂ ਔਰ ਇਸ ਬੱਸ ਕੰਪਨੀ ਦੀ ਸਰਵਿਸ ਜਿਹੜੀ ਆ ਉਹ ਬਹੁਤ ਵੱਡੇ ਪੱਧਰ ਤੇ ਹੈਗੀ ਆ ਉਸ ਏਰੀਆ ਦੇ ਵਿੱਚ ਜੇਕਰ ਫਰੀਦਕੋਟ ਕੋਟ ਕਪੂਰਾ ਬਠਿੰਡਾ ਗੋਨੇਣਾ ਮੰਡੀ ਉਸ ਏਰੀਆ ਦੀ ਗੱਲ ਕੀਤੀ ਜਾਵੇ ਤਾਂ ਉਸ ਇਸ ਕੰਪਨੀ ਦੀਆਂ ਬੱਸਾਂ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਚਲਦੀਆਂ ਨੇ ਸਵਾਰੀਆਂ ਜਿਹੜੀਆਂ ਇਸ ਦੇ ਵਿੱਚ ਕਾਫੀ ਹੁੰਦੀਆਂ ਨੇ ਤੜਕਸਾਰ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ ਤੇ ਇਸ ਭਾਗਿਕ ਦੀ ਗੱਲ ਹੈ ਕਿ ਤੜਕਸਾਰ ਕੋਈ ਨੌਕਰੀ ਪੇਸ਼ਾ ਹੁੰਦੇ ਨੇ ਕਿਸੇ ਨੇ ਹੋਰ ਕੰਮਕਾਰ ਤੇ ਜਾਣਾ ਹੁੰਦਾ ਤੇ ਸਵਾਰੀਆਂ ਜਿਹੜੀਆਂ ਉਹ ਵੱਡੀ ਗਿਣਤੀ ਦੇ ਵਿੱਚ ਸਨ ਪਰ ਫਰੀਦਕੋਟ ਕੋਟਕਪੂਰਾ ਸ਼ਾਹੀ ਅਵੇਲੀ ਦੱਸੀ ਜਾ ਰਹੀ ਆ ਉਸ ਦੇ ਨਜ਼ਦੀਕ ਇਹ ਪੁਲ ਹੈ ਗਿਆ ਤਾਂ ਉੱਥੇ ਇਹ ਹਾਸਾ ਵਾਪਰਿਆ ਹੈ ਗਿਆ ਤੇ ਗੌਰਤਾਲ ਬਾਕੀ ਕਰੀਬ ਕੁਝ ਮਹੀਨੇ ਪਹਿਲਾਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਵੀ ਇਸ ਤਰ੍ਹਾਂ ਦਾ ਹਾਸਾ ਵਾਪਰਿਆ ਸੀਗਾ ਉੱਥੇ ਵੀ ਕਰੀਬ 8 ਤੋਂ 9 ਮੌਤਾਂ ਹੋ ਗਈਆਂ ਸਨ ਤੇ ਇੱਥੇ ਵੀ ਇੱਕ ਤਾਂ ਹੁਣ ਤੱਕ ਜਿਹੜੀ ਜਾਣਕਾਰੀ ਮਿਲ ਰਹੀ ਆ ਅਧਿਕਾਰਤ ਪੁਸ਼ਟੀ ਨਹੀਂ ਹੈਗੀ ਅਧਿਕਾਰੀਆਂ ਦਾ ਬਿਆਨ ਆਉਣਾ ਹਜੇ ਬਾਕੀ ਆ ਪਰ ਜਿਹੜਾ ਉੱਥੇ ਅਨ ਅਫੀਸ਼ੀਅਲੀ ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ 4 ਤੋਂ 5 ਲੋਕਾਂ ਦੀ ਮੌਤ ਦੀ ਗਿਣਤੀ ਦੱਸੀ ਜਾ ਰਹੀ ਹੈ ਤਾਂ ਲੋਕਾਂ ਦੇ ਲਈ ਰਾਹਤ ਕਾਰਜ ਵਿੱਡੇ ਹੋਏ ਨੇ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਜਿਹੜੇ ਲੋਕ ਬੱਸ ਦੇ ਵਿੱਚ ਸਵਾਰ ਸਨ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ ਜ਼ਖਮੀ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾ ਰਿਹਾ ਤਾਂ ਫਰੀਦਕੋਟ ਦੀਆਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਫਰੀਦਕੋਟ ਕਪੂਰ ਕੋਟ ਕਪੂਰਾ ਤਾਂ ਉੱਥੇ ਸ਼ਾਈ ਹਵੇਲੀ ਹੈਗੀ ਉਸ ਦੇ ਨਜ਼ਦੀਕ ਇਹ ਹਾਦਸਾ ਵਾਪਰਿਆ ਜਿੱਥੇ ਇੱਕ ਨਿੱਜੀ ਕੰਪਨੀ ਦੀ ਬੱਸ ਤੇ ਦੂਸਰੇ ਪਾਸੋਂ ਟਰੱਕ ਦੀ ਪੋਲ ਤੇ ਉੱਪਰ ਟੱਕਰ ਹੋ ਜਾਂਦੀ ਹੈ ਤੇ ਟੱਕਰ ਇੰਨੀ ਭਿਆਨਕ ਸੀਗੀ ਤੇ ਬੱਸ ਜਿਹੜੀ ਸਿੱਧੀ ਜਾ ਕੇ ਸੇਮ ਨਾਲੇ ਦਾ ਜੋ ਪੋਲ ਸੀਗਾ ਉੱਥੋਂ ਥੱਲੇ ਡਿੱਗ ਜਾਂਦੀ ਆ ਤਾਂ ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਦੇਖ ਸਕਦੇ ਹੋ ਕਿ ਆਸ-ਪਾਸ ਤੁਹਾਨੂੰ ਭੀੜ ਨਜ਼ਰ ਆ ਰਹੀ ਹੋਣੀ ਆ ਤੇ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਹੋਏ ਨੇ ਹੋਰ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਪੱਤਰਕਾਰ ਜਗਤਾਰ ਜੁੜ ਚੁੱਕੇ ਨੇ ਜੀ ਜਗਤਾਰ ਕੀ ਜਾਣਕਾਰੀ ਹੈ ਜਿਸ ਤਰ੍ਹਾਂ ਇਹ ਟਰੱਕ ਅਤੇ ਬੱਸ ਦੀ ਟੱਕਰ ਹੋਈ ਹੈ ਤੇ ਹੁਣ ਕੀ ਸਥਿਤੀ ਹੈਗੀ ਆ ਅਬੂ ਕੋ ਜੀ ਅੱਜ ਸਵੇਰ ਹੀ ਜਿਹੜੀ ਇਹ ਬੂਰਤੋਂ ਜਿਹੜੀ ਬੱਸ ਆ ਰਹੀ ਸੀਗੀ ਆ ਰੋਜ਼ਾਨਾ ਹੀ ਤਰ੍ਹਾਂ ਇਹ ਬੱਸ ਇਸ ਦੇ ਟਾਈਮ ਆ ਰਹੀ ਹੁੰਦੀ ਆ ਤਾਂ ਇਸ ਸਮੇਂ ਇਹ ਦੇਖਿਆ ਹੁੰਦਾ ਕਿ ਇਹਦੇ ਵਿੱਚ ਸਕੂਲੀ ਬੱਚੇ ਜਾਂ ਕੋਈ ਜੌਬ ਕਰਦੇ ਲੋਕ ਕਾਫੀ ਹੁੰਦੇ ਨੇ ਤੇ ਇਹ ਜਦੋਂ ਅੱਜ ਫ੍ਰੀ ਕੋਰਟ ਦੇ ਨੇੜੇ ਛਾਹੀ ਵੇੜੀ ਦੇ ਨੇੜੇ ਜਿਹੜਾ ਪੌਲ ਹੁੰਦਾ ਜਿਹੜਾ ਹੈਗਾ ਟੀਮ ਨਾਲ ਦਾ ਉਹਦੇ ਉੱਪਰ ਜਦੋਂ ਗੱਡੀਆਂ ਅਕਤੂਤੀ ਨੂੰ ਸਾਹਮਣੇ ਆੜੀ ਕਰਾਸ ਕਰ ਲੱਗੀ ਤਾਂ ਇਹ ਵਾਅਤ ਜਿਹੜੀ ਹੈਗੀ ਆ ਇਹ ਕਾਬੂ ਹੋ ਕੇ ਜਿਹੜੀ ਟੀਮ ਨਾਲ ਦੇ ਵਿੱਚ ਧੱਕੀ ਗਈ ਆ ਜਿਹਦੇ ਵਿੱਚ ਕਾਫੀ ਲੋਕ ਸਵਾਰ ਉੱਤੇ ਜਾ ਰਹੇ ਸਨ ਤੇ ਲੋਕਾਂ ਵੱਲੋਂ ਮਦਦ ਨਾਲ ਇਹ ਇੱਕ ਵਾਰ ਸਾਰ ਜਿਹੜੇ ਬਖਮੀ ਨੇ ਉਹਨਾਂ ਨੂੰ ਜਿਹੜਾ ਉਥੇ ਰਿਪੋਰਟ ਦੇ ਕੋਲ ਉਥੇ ਮੈਡੀਕਲ ਤੋਂ ਪਹੁੰਚਾਇਆ ਗਿਆ ਤੇ ਟ੍ਰੈਕਟਰ ਇਹ ਦੋ ਟੈਗਰਾਂ ਦੇ ਕਿ ਪੱਛਾ ਹਜੇ ਕੋਈ ਲਾਪਤਾ ਮਿਲਦੀ ਨਹੀਂ ਰਹੀ ਸੀ ਉਹੀ ਜਿਹੜੀ ਭਾਰ ਕੀ ਚੱਲੀ ਰਹੀ ਹੈ ਤੇ ਬੱਸ ਨੂੰ ਵੀ ਜਿਹੜਾ ਹੈਗਾ ਥੇਨ ਵਿੱਚ ਬਾਹਰ ਕੱਢਿਆ ਜਾ ਰਿਹਾ ਹੈਗਾ ਤੇ ਹਜੇ ਤੱਕ ਅਧਿਕਾਰਿਕ ਪੁਸ਼ਟੀ ਨਹੀਂ ਹੋਈ ਕਿ ਕਿੰਨੀਆਂ ਕਮੋਤਾਂ ਹੋਈਆਂ ਨੇ ਪਰ ਸੂਤਰਾਂ ਦੇ ਮੁਤਾਬਕ ਪੰਜ-ਛੇ ਕਰੀਬ ਜਿਹੜੇ ਲੋਕਾਂ ਦੀ ਫੇਰਿੰਗ ਮੌਤ ਹੋ ਚੁੱਕੀ ਹੈ ਜੀ ਜਕਟਾਰ ਜੇਕਰ ਹਾਸੇ ਦੀ ਗੱਲ ਕੀਤੀ ਜਾਵੇ ਕੀ ਵਸਤ ਦੂਸਰੇ ਪਾਸੇ ਟਰੱਕ ਇਹਨਾਂ ਦੀ ਟੱਕਰ ਹੋਈ ਹੈ ਜਾਂ ਫਿਰ ਉਹ ਇੱਕ ਦੂਸਰੇ ਨੂੰ ਸਾਈਡ ਦੇਣ ਦੇ ਚੱਕਰ ਦੇ ਵਿੱਚ ਹੀ ਇੱਕ ਪਾਸੇ ਬੱਸ ਪਲਟ ਜਾਂਦੀ ਹੈ ਤੇ ਦੂਸਰੇ ਪਾਸੇ ਟਰੱਕ ਪਿਆ ਨਜ਼ਰ ਆ ਰਿਹਾ ਹਾਂ ਜੀ ਕਿ ਜਦੋਂ ਮੋਕੇ ਤੇ ਪਹੁੰਚਿਆ ਉਸੇ ਹਾਵਨਾ ਤੇ ਹੀ ਲੱਗ ਰਿਹਾ ਸੀ ਕਿ ਇਹ ਜਿਹੜਾ ਰਸਤਾ ਕ੍ਰੋਸ ਕਰਨ ਨੂੰ ਲੈ ਕੇ ਹੋਇਆ ਜੀ ਕਿਉਂਕਿ ਪੁਲ ਇਹ ਕਾਫੀ ਤੰਗ ਹੈਗਾ ਤੇ ਬੱਸ ਵੀ ਆਪਣੀ ਸਪੀਡ ਪਿਆ ਰਹੀ ਸੀ ਜਦੋਂ ਟਰੱਕ ਵੀ ਜਿਹੜਾ ਜਾ ਰਿਹਾ ਸੀ ਤੇ ਕਿਤੇ ਨਾ ਕਿਤੇ ਪੁਲ ਨੂੰ ਜਿਹੜਾ ਓਵਰਟੈਕ ਕਰਨ ਦੇ ਪੁਲ ਨੂੰ ਕ੍ਰੋਸ ਕਰਨ ਦੀ ਕਾਰਨ ਹੀ ਜਿਹੜਾ ਇਹ ਹਾਦਸਾ ਵਾਪਰਿਆ ਹੈਗਾ ਸਾਰਾ ਤੇ ਬੱਸ ਵੀ ਓਵਰਕੰਟਰੋਲ ਹੋ ਗਈ ਜਿਸ ਤੋਂ ਬਾਅਦ ਜਿਹੜਾ ਟਰੱਕ ਵੀ ਓਵਰਕੰਟਰੋਲ ਹੋ ਗਿਆ ਜੀ ਤਾਂ ਬਹੁਤ ਬਹੁਤ ਸ਼ੁਕਰੀਆ ਜਗਤਾਰ ਜੀ ਜਾਣਕਾਰੀ ਦੇ ਲਈ ਤਾਂ ਫਰੀਦਕੋਟ ਦੀਆਂ ਇਸ ਵੇਲੇ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱ ਬਚ ਜੋ ਇੱਕ ਸੇਮ ਨਾਲਾ ਹੈਗਾ ਸ਼ਾਈ ਹਵੇਲੀ ਦੱਸੀ ਜਾ ਰਹੀ ਹੈ ਉਸ ਦੇ ਨਜ਼ਦੀਕ ਇਹ ਸੇਮ ਨਾਲਾ ਹੈਗਾ ਤਾਂ ਉਸ ਦੇ ਪੁਲ ਦੇ ਉੱਪਰ ਇਹ ਹਾ사 ਵਾਪਰਿਆ ਹੈਗਾ ਹਾਲਾਂਕਿ ਜਾਣਕਾਰੀ ਇਹ ਵੀ ਸਾਹਮਣੇ ਆ ਰਹੀ ਕਿ ਦੋਨਾਂ ਦੀ ਟੱਕਰ ਹੋਈ ਆ ਇਹ ਵੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਜਦੋਂ ਇੱਕ ਦੂਸਰੇ ਨੂੰ ਕ੍ਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਉਸ ਮੌਕੇ ਪੁਲ ਤੰਗ ਹੋਣ ਕਾਰਨ ਜਿਹੜੇ ਇਹ ਬੱਸ ਪਾਰਟੀ ਹੈਗੀ ਆ ਹਾਲਾਂਕਿ ਅਧਿਕਾਰਤ ਪੁਸ਼ਟੀ ਹਜੇ ਨਹੀਂ ਹੋਈ ਹਜੇ ਤੱਕ ਜਿਹੜੀਆਂ ਸਵਾਰੀਆਂ ਵਿੱਚ ਸਨ ਜੋ ਜ਼ਖਮੀ ਹੋ ਗਏ ਨੇ ਉਹਨਾਂ ਨੂੰ ਹਸਪਤਾਲ ਪਹੁੰਚਾਉਣ ਦਾ ਕੰਮ ਕੀਤਾ ਜਾ ਰਿਹਾ ਇਸ ਤੋਂ ਇਲਾਵਾ ਜਿਹੜੇ ਮੌਤਾਂ ਦਾ ਅੰਕੜਾ ਹੈ ਗਿਆ ਅਧਿਕਾਰਤ ਤੌਰ ਤੇ ਹਜੇ ਪੁਸ਼ਟੀ ਨਹੀਂ ਹੋਈ ਪਰ 4 ਤੋਂ 5 ਮੌਤਾਂ ਦੀ ਗਿਣਤੀ ਦੱਸੀ ਜਾ ਰਹੀ ਆ ਇਸ ਤੋਂ ਇਲਾਵਾ ਇੱਕ ਬੱਚਾ ਜਿਹੜਾ ਹਜੇ ਜੋ ਬੱਸ ਦੇ ਵਿੱਚ ਸਵਾਰ ਸੀਗਾ ਉਹ ਲਾਪਤਾ ਹੈ ਗਿਆ ਕਿਉਂਕਿ ਤੁਸੀਂ ਵੇਖ ਸਕਦੇ ਹੋ ਕਿ ਸੀਮ ਨਾਲੇ ਦੇ ਵਿੱਚ ਹਾਲਾਂਕਿ ਜਿਹੜੀ ਬੱਸ ਹੈਗੀ ਆ ਉਸ ਨੂੰ ਵੀ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਪਰ ਪਾਣੀ ਜਿਹੜਾ ਉੱਥੇ ਤੁਸੀਂ ਵੇਖ ਸਕਦੇ ਹੋ ਕਿ ਹੈ ਗਿਆ ਤੇ ਉਸ ਪਾਣੀ ਦੇ ਵਿੱਚੋਂ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ ਜਿਹੜੀਆਂ ਸਵਾਰੀਆਂ ਵਿੱਚ ਮੌਜੂਦ ਸਨ ਉਹਨਾਂ ਨੂੰ ਸ਼ੀਸ਼ੇ ਤੋੜ ਕੇ ਬਾਹਰ ਕੱਢਿਆ ਜਾ ਰਿਹਾ ਤਾਂ ਪੰਜਾਬ ਦੇ ਵਿੱਚ ਤੜਕਸਾਰ ਇਹ ਵੱਡਾ ਹਾਦਸਾ ਵਾਪਰਿਆ ਜਿੱਥੇ ਇੱਕ ਪਾਸੇ ਟਰੱਕ ਜਿਹੜਾ ਤੁਸੀਂ ਵੇਖ ਸਕਦੇ ਹੋ ਉਹ ਤਸਵੀਰਾਂ ਦੇ ਵਿੱਚ ਕਿ ਉਹ ਵੀ ਇੱਕ ਸਾਈਡ ਤੇ ਪਿਆ ਹੋਇਆ ਨਜ਼ਰ ਆ ਰਿਹਾ ਹੋਣਾ ਤੇ ਦੂਸਰੇ ਪਾਸੇ ਬੱਸ ਦੇ ਵਿੱਚ ਸਵਾਰੀਆਂ ਵੱਡੀ ਗਿਣਤੀ ਦੇ ਵਿੱਚ ਸਵਾਰ ਸਨ ਜੋ ਹਬੌਰ ਤੋਂ ਫਰੀਦਕੋਟ ਆ ਰਹੀ ਸੀਗੀ ਪਰ ਰਸਤੇ ਦੇ ਵਿੱਚ ਉਸ ਦੇ ਨਾਲ ਇਹ ਹਾ사 ਵਾਪਰ ਜਾਂਦਾ ਤਾਂ ਇਹ ਤਸਵੀਰਾਂ ਤੁਹਾਨੂੰ ਫਰੀਦਕੋਟ ਦੀਆਂ ਵਿਖਾ ਰਹੇ ਹਾਂ ਤੇ ਮੌਕੇ ਤੇ ਸਥਾਨਕ ਜ਼ਿਲ੍ਹਾ ਪ੍ਰਸ਼ਾਸਨ ਜਿਹੜਾ ਉਹ ਵੀ ਮੌਜੂਦ ਹੈਗਾ ਪੁਲਿਸ ਦੇ ਅਧਿਕਾਰੀ ਉੱਥੇ ਪਹੁੰਚੇ ਹੋਏ ਨੇ ਰੈਸਕਿਊ ਆਪਰੇਸ਼ਨ ਚਲਾਇਆ ਜਾ ਰਿਹਾ ਲੋਕਾਂ ਦੇ ਵੱਲੋਂ ਤੁਹਾਨੂੰ ਮਦਦ ਕੀਤੀ ਜਾ ਰਹੀ ਹੈ ਗੌਰਤਲ ਬਾਕੀ ਉਹ ਸੀਨ ਹਰ ਇੱਕ ਨੇ ਵੇਖਿਆ ਹੋਣਾ ਜਦੋਂ ਬਠਿੰਡਾ ਦੇ ਤਲਵੰਡੀ ਸਾਬੋ ਦੇ ਵਿੱਚ ਵੀ ਸੇਮ ਨਾਲੇ ਤੇ ਇਸ ਤਰ੍ਹਾਂ ਬਸ ਡਿੱਗ ਜਾਂਦੀ ਆ ਤੇ ਉਸ ਦੇ ਵਿੱਚ ਵੀ ਕਰੀਬ 8 ਤੋਂ 9 ਲੋਕਾਂ ਦੀ ਮੌਤ ਹੋ ਜਾਂਦੀ ਆ ਤੇ ਇੱਥੇ ਵੀ 4 ਤੋਂ 5 ਮੌਤਾਂ ਦੇ ਅੰਕੜਾ ਜਿਹੜਾ ਉਹ ਦੱਸਿਆ ਜਾ ਰਿਹਾ ਹਲੇ ਹਾਲਾਂਕਿ ਅਧਿਕਾਰਤ ਪੁਸ਼ਟੀ ਨਹੀਂ ਹੋਈ ਪਰ ਜਿਹੜੇ ਉੱਥੇ ਮੌਕੇ ਤੇ ਜਿਹੜੇ ਲੋਕ ਨੇ ਜਿਨ੍ਹਾਂ ਦੇ ਵੱਲੋਂ ਇਹ ਦੱਸਿਆ ਜਾ ਰਿਹਾ ਕਿ 4 ਤੋਂ 5 ਮੌਤਾਂ ਜੜੀਆਂ ਹੋ ਚੁੱਕੀਆਂ ਨੇ